ਮਾਮਲਾ ਬੀਤੇ ਦਿਨੀਂ ਨਿਹੰਗ ਸਿੰਘਾਂ ਦੇ ਬਾਣੇ ਪਹਿਨੇ ਇੱਕ ਵਿਅਕਤੀ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰ ਉਸ ਦਾ ਗੁੱਟ ਵੱਢ ਦਿੱਤਾ ਸੀ, ਜਿਸ ਵਿੱਚ ਹੱਥ ਵੱਢਣ ਵਾਲੇ ਨਿਹੰਗ ਸਿੰਘ ਕਰਨਵੀਰ ਸਿੰਘ ਲਵਲੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਦਾ ਡੋਪ ਟੈਸਟ ਕਰਵਾਇਆ ਗਿਆ ਸੀ, ਜੋ ਕਿ ਪੋਜ਼ਿਟਿਵ ਆਇਆ। ਡੋਪ ਟੈਸਟ ਪੋਜ਼ਿਟਿਵ ਆਉਣ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਸਵਾਲ ਖੜ੍ਹੇ ਕੀਤੇ ਅਤੇ ਮਾਮਲੇ ਦੀ ਜਾਂਚ ਕਰਨ ਦੀ ਗੱਲ ਆਖੀ। ਗੁਰਜੀਤ ਸਿੰਘ ਨੇ ਕਿਹਾ ਕਿ ਕਰਨਵੀਰ ਸਿੰਘ ਪਿਛਲੇ ਕਰੀਬ 6 ਮਹੀਨਿਆਂ ਤੋਂ ਦਸ਼ਮੇਸ਼ ਤਰਨਾ ਦਲ ਦੇ ਨਿਹੰਗ ਸਿੰਘਾਂ ਨਾਲ ਰਹਿੰਦਾ ਸੀ। ਉਹ ਨਸ਼ੇ ਦਾ ਆਦੀ ਨਹੀਂ ਹੈ।
ਮਾਮਲਾ ਵੀਰ ਜੀ ਇਹ ਸੀ, ਜਿਹੜੇ ਪੁਲਿਸ ਵਾਲੇ ਇਲਜ਼ਾਮ ਆ ਉਹ ਸਾਰੇ ਝੂਠੇ ਲਾ ਰਹੇ ਨੇ ਮੇਰੇ ਘਰ ਵਾਲੇ ਤੇ। ਕਹਿੰਦੇ ਨਸ਼ਾ ਪੀਂਦਾ, ਨਸ਼ਾ ਬਿਲਕੁਲ ਨਹੀਂ ਨਾ ਖਾਂਦਾ ਇਹ, ਨਾ ਕਰ ਨਸ਼ੇ ਦੇ ਖਿਲਾਫ ਬੋਲਦੇ ਨੇ ਇਹ। ਵੀਡੀਓ ਜਿੰਨੇ ਮਰਜ਼ੀ ਕੱਢ ਕੇ ਤੁਸੀਂ ਦੇਖ ਲਓ, ਇਹਦੀ ਆਈਡੀ 'ਚ ਸਾਰੇ ਨਸ਼ੇ ਦੇ ਖਿਲਾਫ ਹੀ ਬੋਲ ਰਿਹਾ ਹੈ।
ਲੇਕਿਨ ਇਹਦਾ ਡੋਪ ਟੈਸਟ ਪੋਜ਼ਿਟਿਵ ਆਇਆ ਕੱਲ੍ਹ।
ਉਹ ਕੁਛ ਖਿਲਾਤਾ ਹੋਣਾ ਪੁਲਿਸ ਵਾਲਿਆਂ ਨੇ, ਸਾਡੀ ਤਾਂ ਰੋਟੀ ਵੀ ਨਹੀਂ ਅੰਦਰ ਗਈ ਹੈਗੀ, ਨਾ ਪਾਣੀ ਗਏ ਆ।
ਕੀ ਸੀਗਾ ਉਸ ਦਿਨ ਜਿਹੜਾ ਪੂਰਾ ਮਾਮਲਾ ਹੋਇਆ ਸੀ?
ਮਾਮਲਾ ਵੀਰ ਜੀ ਇਹ ਸੀ, ਉੱਥੇ ਜਿਹੜੇ ਨਸ਼ੇ ਵਾਲੇ ਮੁੰਡੇ, ਜਿਹੜੇ ਮੁੰਡੇ ਦਾ ਹੱਥ ਵੱਢੇ ਆ, ਉਹਨਾਂ ਮੁੰਡੇ ਨੂੰ ਦੂਏ ਨੇ ਖਿੱਚੀ ਲੈ ਕੇ ਜਾ ਰਹੇ ਸੀ, ਉਹ ਤੋਂ ਲੁੱਟ ਖੋਹ ਕਰ ਰਹੇ ਸੀ। ਕਹਿੰਦੇ ਅਸੀਂ ਲਵਲੀ ਦੇ ਬੰਦੇ ਆ, ਤਾਂ ਕਹਿੰਦੇ ਸਾਨੂੰ ਉਹਨੇ ਭੇਜਿਆ। ਤਾਂ ਕਰਕੇ ਬਾਬਾ ਜੀ ਨੇ ਉਹਨਾਂ ਨੂੰ ਬੁਲਾਇਆ ਫੋਨ ਕਰਕੇ, ਕਹਿੰਦੇ ਐ ਤੇ ਐ ਲਵਲੀ ਗੱਲ ਆ, ਤੇਰਾ ਨਾਮ ਲੈ ਕੇ ਨਾ ਪੈਸੇ ਖੋਹ ਰਹੇ ਨੇ। ਇਹ ਗੱਲਬਾਤ ਕਰਨ ਗਿਆ ਸੀ ਉਹਨਾਂ ਨਾਲ, ਮੁੰਡਿਆਂ ਨਾਲ, ਡਰੈਗਨ ਨਾਲ ਗੱਲਬਾਤ ਕਰਨ ਲੱਗੇ ਕਿ ਇਹ ਉੱਥੇ ਇਹਨਾਂ ਨੇ 10 ਬੰਦੇ ਪਹਿਲਾਂ ਹੀ ਬੁਲਾਏ ਹੋਏ ਸੀ ਮਾੜੀ ਤੇ, ਸਾਡੇ ਗੁੱਗਾ ਮਾੜੀ ਤੇ। ਇਹਨਾਂ ਨੂੰ ਐ ਧੱਕਾ ਲਾ ਕੇ ਨਾ ਕੰਧ ਨਾਲ ਖੜਿਆ ਸੀ, ਇਹ ਇਕੱਲਾ ਗਿਆ ਸੀ ਉੱਥੇ। ਜਾਂ ਫਿਰ ਇਹ ਦਾੜ੍ਹੀ ਨੂੰ ਹੱਥ ਲਾਇਆ ਇਹਨੇ, ਫਿਰ ਕਿਰਪਾਨ ਕੱਢੀ ਹੈ, ਹੋਰ ਕੁਛ ਨਹੀਂ ਹੋਇਆ ਇਹ।
ਹੁਣ ਤੁਸੀਂ ਮਿਲ ਕੇ ਆਏ ਹੋ, ਕੀ ਆਸ਼ਵਾਸਨ ਹੋਇਆ, ਕੀ ਮੰਗ ਕੀਤੀ ਹੈ?
ਮੰਗ ਤਾਂ ਇਹੀ ਕੀਤੀ ਆ, ਕਿਉਂਕਿ ਝੂਠੇ ਇਲਜ਼ਾਮ ਨਾ ਲਾਉਣ। ਚੱਲ ਹੱਥ ਵੱਢਿਆ ਨਾ ਠੀਕ ਆ, ਉਹਦਾ ਕੇਸ ਪਾ ਦਿਓ ਨਾ, ਉਹ ਅਸੀਂ ਕਹਿੰਦੇ ਆ ਉਹਦਾ ਕੇਸ ਪਾ ਦਿਓ। ਜਿਵੇਂ ਇਹ ਕਹਿ ਰਿਹਾ ਨਿਹੰਗ ਨਹੀਂ ਹੈਗਾ, ਸਿੰਘ ਨਹੀਂ ਹੈਗਾ, ਝੂਠਾ ਸਿੰਘ ਆ, ਠੀਕ ਆ, ਸਿੰਘ ਹੈਗਾ, ਸਾਡੇ ਕੋਲ ਸਬੂਤ ਹੈਗੇ ਨੇ। ਜਿਵੇਂ ਉਹ ਕਹਿੰਦਾ ਨਸ਼ਾ ਕਰਦਾ ਲਵਲੀ, ਸਾਡੇ ਕੋਲ ਸਬੂਤ, ਉਹਨਾਂ ਕੋਲ ਸਬੂਤ ਹੈਗਾ ਨਾ, ਸਾਨੂੰ ਦੱਸੋ। ਉਹਨਾਂ ਦੇ ਮੁੰਡੇ ਦੇ ਸਬੂਤ ਸਾਡੇ ਕੋਲ ਹੈਗੇ ਨਾ, ਨਸ਼ਾ ਕਰਦਾ ਵੀ ਹੈ, ਵੇਚਦਾ ਵੀ ਹੈ।
ਜਿਹੜੇ ਕਹਿੰਦੇ ਨੇ ਜੀ ਉਹ ਵੀ ਨਿਹੰਗ ਹੈ ਨਹੀਂ ਜੀ, ਉਹ ਕਿਹੜੇ ਦਲ ਨਾਲ ਜੁੜਿਆ ਹੋਇਆ?
ਉਹ ਕਿਹੜਾ ਤਰਨਾ ਦਲ ਨਾਲ ਆ, ਬਾਬਾ ਜੀ ਨਾਲ ਨੇ।
ਕਿੰਨਾ ਸਮਾਂ ਹੋ ਗਿਆ ਜੀ ਉਹਨਾਂ ਨੂੰ ਅੰਮ੍ਰਿਤ ਛਕਣ ਨੂੰ?
ਉਹਨਾਂ ਨੂੰ 6-7 ਮਹੀਨੇ ਹੋ ਗਏ ਵੀਰ ਜੀ।
ਅਸੀਂ ਅੱਜ ਐਸਪੀਡੀ ਯਾਦਵ ਸਾਹਿਬ ਨੂੰ ਮਿਲ ਕੇ ਆਏ ਹਾਂ, ਭੈਣ ਵੀ ਨਾਲ ਹੀ ਸੀਗੀ, ਤੇ ਉਹਨਾਂ ਨੇ ਆਸ਼ਵਾਸਨ ਦਿੱਤਾ, ਕਹਿੰਦੇ ਵੀ ਅਸੀਂ 10 ਦਿਨ ਦਾ ਸਾਨੂੰ ਸਮਾਂ ਦਿਓ, ਵੀ ਤੁਸੀਂ ਐਪਲੀਕੇਸ਼ਨ ਲਿਖ ਕੇ ਜਿਹੜੀ ਇਨਕੁਆਇਰੀ ਪਾਉਣੀ ਹੈ, ਇਨਕੁਆਇਰੀ ਮਾਰ ਕੇ ਅਸੀਂ ਕਰ ਦਿੰਦੇ ਹਾਂ, ਵੀ ਐਸਐਚਓ ਸਾਹਿਬ ਉੱਥੇ ਦੇਖ ਲੈਣਗੇ ਮੰਡੀ ਗੋਬਿੰਦਗੜ੍ਹ ਵਾਲੇ, ਜਾਂ ਡੀਐਸਪੀ ਸਾਹਿਬ ਤੋਂ ਕਰਾਉਣੀ ਉੱਥੋਂ ਕਰਾ ਲਓ, ਤੇ ਜਿਹੜਾ ਬਣਦਾ ਕਾਰਵਾਈ ਅਸੀਂ ਕਰਾਂਗੇ। ਤੇ ਜਿਹੜੇ ਉਹਦੀ ਦਾੜ੍ਹੀ ਦਾ ਹੈਗਾ ਵੀ ਜਿਵੇਂ ਕੇਸਾਂ ਨੂੰ ਹੱਥ ਪਾਇਆ, ਉਹਦਾ ਅਜੇ ਉਹਨਾਂ ਕੋਲ ਕਰਨਗੇ ਵੀ ਜੋ ਉੱਥੇ ਗਵਾਹੀਆਂ ਨੇ ਜਿਨ੍ਹਾਂ ਦੀਆਂ, ਉਹ ਗਵਾਹੀਆਂ ਕਰਕੇ ਇਨਕੁਆਇਰੀ ਕਰਕੇ ਵੀ ਪਰਚਾ ਦਰਜ ਕਰ ਦੇਣਗੇ। ਆਹ ਗੱਲ ਹੋਈ ਹੈ।
ਠੀਕ ਹੈ।
ਕਾਹਦੀ ਮੰਗ ਕਰਦੇ ਜੀ, ਕਰੇ ਪਰਚੇ ਦੀ?
ਅਸੀਂ ਕਰਦੇ 295 ਦੇ ਜੀ। ਜਿਹੜਾ ਉਹਨਾਂ ਨੇ ਜਦੋਂ ਉਹ ਗਿਆ ਉਹਨਾਂ ਕੋਲ ਇਕੱਲਾ, ਤੇ ਇਹਨਾਂ ਨੇ ਨਾਲ ਦੀ ਨਾਲ ਉਹਦਾ ਡੰਡਾ ਵੀ ਖੋਲ੍ਹਿਆ, ਨਾਲ ਧੱਕਾ ਲਾ ਕੇ ਉਹਨੂੰ ਕੰਧ ਨਾਲ ਲਾ ਕੇ ਉਹਦੇ ਕੇਸ ਫੜ ਲਏ, ਦਾੜਾ ਫੜ ਲਿਆ ਇੱਥੋਂ। ਜਦੋਂ ਦਾੜਾ ਫੜਿਆ ਤਾਂ ਉਹਨਾਂ ਨੇ ਸ੍ਰੀ ਸਾਹਿਬ ਕੱਢੀ ਤੇ ਉਹਦੇ ਉਹਦੇ ਹੱਥ ਵੱਢਤੇ।
ਇਹਨਾਂ ਨੇ ਪਹਿਲੀ ਸਲਾਹ ਸੀ, ਕਹਿੰਦੇ ਪੱਗ ਕਹਿੰਦੇ ਇਹਦਾ ਦਾੜਾ ਪੱਟਣਾ ਜ਼ਰੂਰ ਆ।
ਉਹ ਤਾਂ ਉਹਨੇ ਚੜ੍ਹਦੀ ਕਲਾ ਵਾਲਾ ਕੰਮ ਕੀਤਾ, ਮਾੜਾ ਕੰਮ ਨਹੀਂ ਕੀਤਾ, ਕਿਉਂਕਿ ਜੇ ਕੇਸਾਂ ਨੂੰ ਕੋਈ ਹੱਥ ਪਾਊਗਾ, ਇਹ ਕੇਸ ਗੁਰੂ ਦੀ ਮੋਹਰ ਉਹਦੇ ਵਾਸਤੇ ਆ ਜਿਹੜਾ ਬੇਅਮਰਤੀਆ ਵਾ, ਜਿਹਨੇ ਅੰਮ੍ਰਿਤ ਨਹੀਂ ਛਕਿਆ, ਉਹਨੇ ਕੇਸ ਰੱਖੇ ਨੇ, ਉਹਦੇ ਵਾਸਤੇ ਕੇਸ ਗੁਰੂ ਦੀ ਮੋਹਰ ਆ। ਪਰ 52 ਹੁਕਮਨਾਮੇ ਦੇ ਵਿੱਚ ਮਹਾਰਾਜ ਸਾਹਿਬ ਨੇ ਇੱਕ ਹੁਕਮ ਦਿੱਤਾ ਵਾ ਵੀ ਕੇਸ ਗੁਰੂ ਕਰਕੇ ਜਾਣਾ ਵਾ, ਜਿਹੜਾ ਗੁਰੂ ਨੂੰ ਹੱਥ ਪਾਊਗਾ ਉਹਨੂੰ ਛੱਡਣਾ ਨਹੀਂ।
ਠੀਕ ਹੈ, ਤੇ
ਉਹਦੇ ਤੇ ਪਰਚਾ ਉਹ ਕਰਨ, ਕੋਈ ਦਿੱਕਤ ਨਹੀਂ। ਜਿਹੜਾ ਬਾਕੀ ਝੂਠਾ ਪਰਚਾ ਕਰਿਆ ਵਾ ਨਸ਼ੇ ਦਾ, ਉਹਨੂੰ ਇੱਕ ਰਾਤ ਉਹਨੂੰ ਪਹਿਲੋਂ ਰੱਖਿਆ ਗਿਆ, ਦੂਜੇ ਦਿਨ ਉਹਦਾ ਡਰੋਪ ਕਰਾਇਆ ਗਿਆ ਵਾ। ਫਿਰ ਇੰਨੀ ਤੇਜ਼ ਡਰੋਪ ਦੀ ਕਿੱਦਾਂ ਆ ਗਈ, ਇਹ ਵੀ ਸਮਝ ਤੋਂ ਬਾਹਰ ਆ। ਉਹ ਦੇਗ ਪਾਣੀ ਜ਼ਰੂਰ ਸਾਡੇ ਨਾਲ ਛਕਦਾ, ਜਿਵੇਂ ਨਿਹੰਗ ਸਿੰਘ ਸਾਰੇ ਜਿਹੜੇ ਦੇਗ ਸ਼ਹੀਦੀ ਦੇਗਾਂ ਛਕਦੇ ਨੇ, ਉਹ ਛਕੀ, ਹੋਰ ਕੋਈ ਚਿੱਟਾ ਤੋਂ ਛਕਦਾ ਹੀ ਨਹੀਂ ਸੀਗਾ, ਤੇ ਚਿੱਟੇ ਦਾ ਕਿੱਦਾਂ ਆ ਜਾਊਗਾ ਉਹਦੇ 'ਚ?
ਬਸ ਜੀ, ਤੇ ਤੁਹਾਡੇ ਦਲ ਨਾਲ ਜੁੜਿਆ ਸੀ, ਤੁਹਾਡਾ ਦਲ ਕਿਹੜਾ?
ਸਾਡਾ ਤਰਨਾ ਦਸ਼ਮੇਸ਼ ਤਰਨਾ ਦਲ ਆ ਜੀ।
ਹਾਂਜੀ।
ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜਿਹੜੇ ਨੇ, ਉਹ ਸਾਡੇ ਮੁਖੀ ਨੇ ਜੀ।
ਜੀ।
ਕਿੰਨੇ ਕੁ ਸਮੇਂ ਤੋਂ ਜੁੜੇ ਸੀ ਇਹ?
ਇਹਨਾਂ ਨੂੰ ਹੋ ਗਏ ਮੇਰੇ ਖਿਆਲ 5 ਕੁ ਮਹੀਨੇ ਕਰੀਬ ਹੋ ਹੀ ਗਏ ਸਾਡੇ ਨਾਲ ਜੀ।
5-6 ਮਹੀਨੇ।
ਕੋਈ ਮੈਟਰ ਜੀ ਇਹਨਾਂ ਦਾ ਸਾਰਾ ਸੋਰਟਡ ਆਊਟ ਹੈ। ਕੱਲ ਮੈਂ ਬੜੀ ਪ੍ਰੈਸ ਬਰੀਫ ਦੇ ਵਿੱਚ ਸਾਰੀ ਗੱਲਾਂ ਕਲੀਅਰ ਕਰ ਚੁੱਕਾ ਹੂੰ। ਇਹਨਾਂ ਦੀ ਕੋਈ ਨਵੀਂ ਡਿਮਾਂਡ ਨਹੀਂ ਹੈ। ਜਿਹੜੀ ਇਹਨਾਂ ਦੀ ਉਹ ਸੀਗੀ ਕਿ ਜਿਹੜਾ ਜਤਿਨ ਮੁੰਡਾ ਸੀਗਾ, ਉਹਦਾ ਡੋਪ ਟੈਸਟ ਕਰਾਇਆ ਜਾਏ, ਤਾਂ ਉਹਦਾ ਆਲਰੇਡੀ ਡੋਪ ਟੈਸਟ ਹੋਇਆ ਹੋਇਆ ਹੈ। ਉਸ 'ਤੇ ਹਾਲ ਦੀ ਘੜੀ 'ਤੇ ਹੀ, ਪਰਚਾ ਦਿੱਤਾ ਹੋ ਗਿਆ ਹੈ, ਸੋ ਜਿਹਦੇ ਕਰਕੇ ਉਸ ਦਾ ਇਲਾਜ ਜਾਰੀ ਸੀਗਾ। ਸੋ
ਪਹਿਲਾਂ ਫਿਰ ਉਹਨਾਂ ਦੇ ਡੋਪ ਟੈਸਟ ਪੋਜ਼ਿਟਿਵ ਆਇਆ ਸੀ, ਕੀ ਸੀਗਾ ਜੀ?
ਹਾਂ ਜੀ, ਉਹਦਾ ਡੋਪ ਟੈਸਟ ਪੋਜ਼ਿਟਿਵ ਆਇਆ ਸੀਗਾ। ਪੁਲਿਸ ਨੇ ਆਲਰੇਡੀ ਉਸ 'ਤੇ ਵੀ ਕਾਰਵਾਈ ਕੀਤੀ ਹੋਈ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।